ਜਸਪ੍ਰੀਤ ਮਾਨ ਮੇਰਾ ਨਾਂ ਹੈ ਤੇ ਅੱਜ ਅਸੀਂ ਇੱਕ ਫਿਲਮ ਦੀ ਕਾਨਫਰੰਸ ਕਰਕੇ ਹਟੇ ਹਾਂ। ਫਿਲਮ ਦਾ ਨਾਂ ਹੈਗਾ ਹੁਣ ਤੈਨੂੰ ਕੀ ਆਖਾਂ ਤੇ ਬੜਾ ਅੱਛਾ ਕਨਸੈਪਟ ਹੈ।
ਕਰ ਰਹੇ ਹਾਂ ਇਹਦੇ ਵਿੱਚ ਤੇ ਇਹ ਇੱਕ love story cum action film ਹੈ ਐਂਡ ਹੋਪਫੁਲੀ ਬਹੁਤ ਮਿਹਨਤ ਕਰਾਂਗੇ ਤੇ ਬਹੁਤ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਬਸ ਮੈਂ ਤਾਂ ਇਹੀ ਕਹੂੰਗਾ ਕਿ ਪੰਜਾਬੀ ਇੰਡਸਟਰੀ ਨੂੰ ਉੱਚਾ ਚੱਕਣ ਲਈ ਸਾਰੇ ਜਣੇ ਸਾਥ ਦੇਵੋ, ਫਿਲਮਾਂ ਨੂੰ ਪੰਜਾਬੀਆਂ ਨੂੰ ਵੱਧ ਤੋਂ ਵੱਧ ਦੇਖੋ ਤੇ ਅਸੀਂ ਪੰਜਾਬੀ ਇੰਡਸਟਰੀ ਨੂੰ ਇੱਕ ਵਾਰ ਉੱਪਰ ਲਿਜਾਣਾ ਚਾਹੁੰਦੇ ਹਾਂ। ਸਾਨੂੰ ਸਾਰਿਆਂ ਦੀ ਸਾਥ ਦੀ ਲੋੜ ਹੈ ਜੀ। ਧਨਾਢ ਬੰਦਾ ਜਿਹਦਾ ਸਾਰੇ ਪਾਸੇ ਕਬਜ਼ਾ, ਜਿਹਦੇ ਕਹਿਣ ਦੇ ਉੱਤੇ ਬਹੁਤ ਵੱਡੇ ਵੱਡੇ ਕੰਮ ਹੁੰਦੇ ਆ, ਉਹਦੇ ਜਿਹੜੇ ਥੱਲੜਲੇ ਬੰਦੇ ਆ ਉਹਦੇ ਰੱਖੇ ਹੋਏ, ਤੇ ਉਹ ਗੁੰਡਾਗਰਦੀ ਵੀ ਕਰਦੇ ਆ, ਕਤਲ ਵੀ ਕਰਦੇ ਆ। ਇੱਕ ਮਰਡਰ ਹੋ ਜਾਂਦਾ ਵਾ, ਉਹ ਬੜਾ ਸਸਪੈਂਸ ਜਿਹਾ ਵਾ, ਹਜੇ ਨਹੀਂ ਕਲੀਅਰ ਕਰਾਂਗੇ। ਉਹ ਮਰਡਰ ਹੋ ਜਾਂਦਾ, ਪੁਲਿਸ ਕਿੱਦਾਂ ਵੈਰੀਫਿਕੇਸ਼ਨ ਕਰਦੀ ਆ, ਕਿੱਦਾਂ ਕਿੱਦਾਂ ਅੱਗੇ ਕਿੱਦਾਂ। ਤੇ ਉਸੇ ਗਰੁੱਪ ਦੇ ਵਿੱਚੋਂ, ਵਿਲਨ ਗਰੁੱਪ ਦੇ ਵਿੱਚੋਂ ਹੀ ਇੱਕ ਜਿਹੜਾ ਲੜਕਾ ਉਹ ਇੱਕ ਤਰਫਾ ਪਿਆਰ ਕਰ ਬੈਠਦਾ ਉਸੇ ਕੁੜੀ ਨੂੰ ਜੋ ਸਾਡਾ ਹੀਰੋ ਆ, ਤੇ ਉਸੇ ਕੁੜੀ ਨੂੰ ਉਹ ਇੱਕ ਤਰਫਾ ਪਿਆਰ ਕਰਦਾ ਤੇ ਉਹਦੇ ਬਦਲੇ ਹੀ ਉਹ ਮੁੰਡੇ ਦਾ ਕਿਸੇ ਦਾ ਕਤਲ ਕਰ ਦਿੰਦਾ ਤੇ ਉਹਨੂੰ ਐਂਡ ਦੇ ਉੱਤੇ ਉਹ ਸਜ਼ਾ ਹੋ ਜਾਂਦੀ ਹੈ। ਤੇ ਹੁਣ ਜ਼ਿਆਦਾ ਨਹੀਂ ਐਕਸਪਲੇਨ ਕਰਾਂਗੇ, ਕਿਉਂਕਿ ਫਿਰ ਉਹ ਜ਼ਿਆਦਾ ਕਰਾਂਗੇ ਫਿਰ ਉਸ ਤੋਂ ਰਹਿ ਕੁਝ ਨਹੀਂ ਜਾਣਾ। ਤੇ ਬਹੁਤ ਅੱਛੀ ਮੂਵੀ ਆ, ਸਾਬੀ ਅਟਵਾਲ ਭਾਈ ਨੇ ਲਿਖੀ ਆ ਇਹ ਤੇ ਮੈਂ ਇਹਨੂੰ ਡਾਇਰੈਕਟ ਕਰ ਰਿਹਾ। ਤੇ ਜੀਤ ਗਿੱਲ ਬਾਈ ਜੀ ਇਹਦੇ ਵਿੱਚ ਮੇਨ ਕਿਰਦਾਰ ਦੇ ਵਿੱਚ ਨੇ। ਪ੍ਰਵੀਨ ਸਾਡੇ ਮੈਡਮ ਉਹ ਲੇਟ ਹੋ ਗਏ ਥੋੜ੍ਹਾ ਜਿਹਾ ਤੇ ਉਹ ਐਜ ਹੀਰੋਇਨ ਕੰਮ ਕਰ ਰਹੇ ਨੇ। ਤੇ ਨੀਟੂ ਭਾਜੀ, ਨੀਟੂ ਪੰਧੇਰ ਭਾਜੀ ਇਹਦੇ ਵਿੱਚ ਜੋਰਾਵਰ ਦਾ ਕਰੈਕਟਰ ਕਰ ਰਹੇ, ਬੜਾ ਜ਼ਬਰਦਸਤ ਕਰੈਕਟਰ ਹੈ। ਤੇ ਆਪਣੇ ਬਲਵੀਰ ਬੋਪਾਰਾਏ ਭਾਜੀ ਇਹਦੇ ਵਿੱਚ ਇੱਕ ਬਿਰਦੀ ਨਾਂ ਦਾ SHO ਆ, ਬਿਰਦੀ ਨਾਂ ਦਾ, ਉਹਦਾ ਕਰੈਕਟਰ ਕਰ ਰਹੇ ਆ। ਤੇ ਆ ਭਾਜੀ ਆਪਣੇ ਆਏ ਹੋਏ ਨੇ ਤੇ ਇਹ ਮੌਂਟੀ ਦਾ ਕਰੈਕਟਰ ਕਰ ਰਹੇ ਨੇ ਵਿੱਚ ਇਹਦੇ। ਤੇ ਹੋਰ ਸਾਰੀ ਕਾਸਟਿੰਗ ਬੈਠੀ ਹੈ ਉੱਧਰ, ਮੈਡਮ ਸੋਫੀਆ ਬੈਠੇ ਨੇ, ਸ਼ਾਂਤੀ ਸਿੱਧੂ ਬੈਠਾ, ਢਿੱਲੋਂ ਭਾਜੀ ਬੈਠੇ ਨੇ ਤੇ ਸਾਰੇ ਬਹੁਤ ਵਧੀਆ ਕਰੈਕਟਰ ਨਿਭਾ ਰਹੇ ਨੇ ਜਿਹਦੇ ਵਿੱਚ। ਹਾਂਜੀ।
ਕੀ ਅਸੀਂ ਇਹ ਐਕਸਪੈਕਟ ਕਰ ਸਕਦੇ ਹਾਂ ਵੀ ਇਹ ਬਾਕੀ ਜਿਹੜੀਆਂ ਫਿਲਮਾਂ ਨਾਰਮਲ ਆ ਰਹੀਆਂ, ਉਹਦੇ ਤੋਂ ਕੁਛ ਹਟ ਕੇ ਹੋਊਗੀ?
ਤਾਂ ਦੇਖੋ ਜੀ, ਮਿਹਨਤ ਤਾਂ ਅਸੀਂ, ਦੇਖੋ ਹਰ ਬੰਦਾ ਮਿਹਨਤ ਉਸੇ ਤਰ੍ਹਾਂ ਕਰਦਾ ਵੀ ਸਾਡੀ ਫਿਲਮ ਇੱਕ ਅਲੱਗ ਵਿਸ਼ੇ ਦੇ ਉੱਤੇ ਹੋਵੇ, ਇੱਕ ਅਲੱਗ ਹੋਵੇ ਨਾ। ਅਸੀਂ ਕਰ ਤਾਂ ਉੱਦਾਂ ਹੀ ਰਹੇ ਹਾਂ, ਬਾਕੀ ਹੁਣ ਜਦੋਂ ਇਹ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਆਉਂਦੀ ਆ ਤੇ ਦਰਸ਼ਕ ਉਹਨੂੰ ਕਿਸ ਤਰ੍ਹਾਂ ਪਿਆਰ ਦਿੰਦੇ ਜਾਂ ਕਿਸ ਤਰ੍ਹਾਂ ਦੇਖਦੇ ਆ, ਉਹ ਫਿਰ ਉਹ ਬਾਅਦ 'ਚ ਪਤਾ ਲੱਗੇਗਾ ਜੀ।
ਸਰ, ਇਹ ਸੀਰੀਅਸ ਲਵ ਸਟੋਰੀ ਹੈ ਜਾਂ ਕਾਮੇਡੀ ਲਵ ਸਟੋਰੀ, ਕੁਛ ਮਿਕਸਅਪ ਹੋਊਗਾ?
ਸੀਰੀਅਸ, ਕਮੇਡੀ, ਸਾਰਾ ਮਿਕਸ ਆ ਜੀ, ਐਕਸ਼ਨ ਸਾਰਾ ਕੁਝ ਮਿਕਸ ਹੀ ਹੈ ਇਹਦੇ ਵਿੱਚ ਜੀ।
ਕਦੋਂ ਇਹ ਸ਼ੁਰੂ ਹੋ ਰਹੀ ਹੈ, ਕਿੰਨੀ ਦੇਰ ਤੱਕ ਖਤਮ ਹੋ ਸਕਦੀ ਹੈ ਮੂਵੀ?
ਕੱਲ੍ਹ ਇਹਦਾ ਸ਼ੂਟ ਸਟਾਰਟ ਹੋਣਾ ਤੇ ਆਲਮੋਸਟ ਮੈਨੂੰ ਲੱਗਦਾ ਵੀ 20 ਕੁ ਦਿਨ ਦੇ ਵਿੱਚ ਇਹਦਾ ਜਿਹੜਾ ਸ਼ੂਟ ਹੈ ਅਸੀਂ ਕੰਪਲੀਟ ਕਰ ਲਾਂਗੇ। ਕੁਛ ਇੱਥੇ ਆ, ਕੁਛ ਸ਼ਿਮਲੇ ਸਾਈਡ ਹਿਮਾਚਲ ਦੀਆਂ ਵਾਦੀਆਂ ਦੇ ਵਿੱਚ ਅਸੀਂ ਇਹਦਾ ਸ਼ੂਟ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਇਹਨੂੰ ਪੋਸਟ ਪ੍ਰੋਡਕਸ਼ਨ ਲਈ ਬੰਬੇ ਭੇਜ ਦਾਂਗੇ ਉਸ ਤੋਂ ਬਾਅਦ।
ਆਊਟ ਆਫ ਕੰਟਰੀ ਤਾਂ ਨਹੀਂ ਕੋਈ?
ਆਊਟ ਆਫ ਕੰਟਰੀ ਇਹ ਨਹੀਂ, ਇਸ ਤੋਂ ਅਗਲੀ ਮੂਵੀ ਸਾਡੀ ਆਊਟ ਆਫ ਕੰਟਰੀ ਹੈ ਜੀ।
ਲੋਕੇਸ਼ਨ? ਠੀਕ।
ਹਾਂਜੀ।
ਤਾਂ ਲਗਭਗ ਸਰ ਕਿੰਨੇ ਕੁ ਬਜਟ ਦੀ ਹੈ ਮੂਵੀ ਇਹ?
ਬਜਟ ਇਹਦਾ ਜੇ ਗੱਲ ਕਰਾਂ, 40 ਤੋਂ 50 ਕੁ ਲੱਖ ਦਾ ਇਹਦਾ ਬਜਟ ਅਸੀਂ ਲੈ ਕੇ ਚੱਲੇ ਹੋਏ ਹਾਂ, ਕਿਉਂਕਿ ਇਹ ਅਸੀਂ OTT ਵਾਸਤੇ ਬਣਾ ਰਹੇ ਹਾਂ। ਤੇ ਜੇ ਬਹੁਤ ਹੀ ਸਾਤੋਂ ਸੋਹਣੀ ਬਣ ਜਾਂਦੀ ਆ, ਵੈਸੇ ਡਾਇਰੈਕਟਰ ਨੂੰ ਤਾਂ ਇਹੀ ਹੁੰਦਾ, ਪ੍ਰੋਡਿਊਸਰ ਨੂੰ ਵੀ ਇਹ ਹੁੰਦਾ, ਕਲਾਕਾਰਾਂ ਨੂੰ ਵੀ ਇਹੀ ਹੁੰਦਾ ਅਸੀਂ ਬਹੁਤ ਵਧੀਆ ਬਣਾਈਏ। ਜੇ ਬਹੁਤ ਹੀ ਜ਼ਿਆਦਾ ਬੈਸਟ ਨਿਕਲ ਕੇ ਚਲੇ ਜਾਂਦੀ ਆ, ਹੋ ਸਕਦਾ ਅਸੀਂ ਉਹਨੂੰ ਥੀਏਟਰ ਵੱਲ ਵੀ ਲੈ ਜਾਈਏ।
ਕਿਹੜੇ OTT ਬਾਰੇ ਸੋਚਿਆ ਜੀ ਤੁਸੀਂ?
ਇਹ ਇੰਜੋਏ ਮੈਕਸ ਤੇ ਜਾਏਗੀ ਜਾਂ ਪ੍ਰਾਈਮ ਵੀਡੀਓ ਜਾਂ G5 'ਚ।